ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਗਵੰਤ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਅੱਠ ਨੌ ਨਗ ਦਿਖਾਵਾਂਗੇ, ਸੱਜਰਾਂ ਤੇ ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਡਿਟੇਲ।
ਆ ਜਾਓ, ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਆ। ਬਣਾਇਆ ਵੀਰ ਨੇ ਮਾਹੌਲ ਪੂਰਾ ਮੰਡੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਆਪਾਂ ਇਧਰੋਂ ਵਹਿੜਾਂ ਤੋਂ ਕਰੀਏ ਸ਼ੁਰੂਆਤ?
ਨਹੀਂ, ਉਹ ਤੋਂ ਕਰਦੇ ਮੱਝਾਂ।
ਉਧਰੋਂ ਕਰ।
ਝੋਟੀਆਂ ਤੋਂ। ਚਲੋ ਜੀ।
ਹਾਂਜੀ।
ਇੱਥੋਂ।
ਦੱਸਿਓ ਭਾਜੀ, ਆ ਪਹਿਲੇ ਨੰਬਰ ਤੇ ਝੋਟੀ ਕਿਵੇਂ ਆ?
ਇਹ ਦੂਜੇ ਸੂਏ ਵੀਰ ਜੀ ਝੋਟੀ ਸੂਣੀ ਆ।
ਅੱਛਾ ਜੀ।
ਪਹਿਲੇ ਸੂਏ ਬਾਰਾਂ ਕਿਲੋ ਦਾ ਦੁੱਧ ਰਿਕਾਰਡ ਇਹਦਾ।
ਠੀਕ ਹੈ ਜੀ।
ਇਹ ਪੰਜ ਮਹੀਨੇ ਨੂੰ ਪੂਰੇ ਹੋ ਜਾਏ, ਚੈੱਕ ਕਰਾਈ ਜੇ, ਘਰ ਲਿਆ ਕੇ ਵੀ ਖਾਸ ਬੰਦੇ ਕੋ ਆਈ ਜੇ, ਨਿਹੰਗ ਸਿੰਘ ਮੁੰਡਾ ਮੇਰਾ ਸੱਜਣਾ, ਉਹਦੇ ਕੋ ਆਈ ਆ ਇਹ।
ਅੱਛਾ ਜੀ। ਠੀਕ ਆ।
ਤੇ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਤੇ ਹੁਣ ਦੁੱਧ ਡਰਾਈ ਆ?
ਹਾਂਜੀ ਹਾਂਜੀ, ਪਹਿਲੇ ਸੂਏ ਨੇ ਇੱਕ ਪੰਜ ਦੀ ਝੋਟੀ ਲਈ, ਪਰ ਆਪਾਂ ਬਿਲਕੁਲ ਭਾਣਾ ਹੁਣ ਦੇ ਦੇਣੀ ਆ, ਮਹੀਨੇ ਚਾਰ ਸਾਂਭਣ ਵਾਲੀ ਬਸ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਖੋਲ ਕੇ ਵਿਖਾਉਂਦੇ ਆ। ਸਾਢੇ ਪੰਜ ਮਹੀਨੇ ਦੱਸਿਆ ਕਿ ਪੰਜ ਦੀ?
ਝੋਟੀ ਹੈ ਸਾਢੇ ਪੰਜ ਮਹੀਨੇ।
ਠੀਕ ਹੈ, ਠੀਕ ਹੈ। ਲਓ ਜੀ, ਸਾਢੇ ਪੰਜ ਮਹੀਨੇ ਦੀ ਚੈੱਕ ਪਾਸ।
ਹਾਂਜੀ, ਛੇਵਾਂ ਮਤਲਬ ਚੱਲਣ ਡਿਆ ਲਾ ਲਓ, ਪੰਜ ਪੂਰੇ ਲਾ ਲਓ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਤੇ ਐਨ ਪਿੱਠ ਪੁੜੇ ਤੇ ਵੀ ਚੌੜੀ ਆ। ਇਹ ਵੀ ਚਲੋ ਹਿਸਾਬ ਨਾਲ ਕਮੇਟੀ ਵਾਲਾ ਹਿਸਾਬ, ਜੇ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲੈ ਜਾਊਗਾ। ਤੇ ਪਹਿਲਾਂ ਦਾ ਹੀ ਰਿਕਾਰਡ ਬਾਈ ਬਾਰਾਂ ਲੀਟਰ ਦੁੱਧ ਦਾ ਦੱਸਦਾ ਵਾ ਤੇ ਥਣ ਭਾਂਡਾ ਇਹਨੂੰ ਵੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਬਹੁਤ ਹੀ ਚੰਗਾ ਆ ਗਿਆ ਤੇ ਅੱਖਾਂ 'ਚ ਮਣਕੀ ਆ ਗਈ। ਬਾਕੀ ਲਾਗੇ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਲਓ ਜੀ, ਫੇਸ ਕੁਆਲਿਟੀ ਦੇ ਲਾਗੇ ਤੋਂ ਆਪਾਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਬਹੁਤ ਝੋਟੀ ਚੰਗੀ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਉੱਤੋਂ ਪੁੱਠਾ ਪੱਠਾ ਵੇਖੋ ਝੋਟੀ ਦਾ, ਥਣਾ ਪਿੱਛਿਆਂ ਦੀ ਫੁੱਲ ਗਰੰਟੀ ਹੋਊਗੀ। ਭਾਵੇਂ ਝੋਟੀ ਜ਼ਰੂਰ ਚਾਰ ਮਹੀਨੇ ਸਾਂਭਣੀ ਪੈਣੀ ਆ, ਪਰ ਥਣਾ ਦੀ ਪਿੱਛੇ ਦੀ ਹੁਣ ਤੋਂ ਗਰੰਟੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਜੇ।
ਵੇਖੋ ਝੋਟੀ ਦਾ ਪੁੱਠਾ ਪੱਠਾ ਬੰਤਰ ਵੇਖੋ, ਜੇ ਤਿਆਰ ਹੋਈ ਤੇ ਝੋਟੀ ਲੱਖੋਂ ਬਾਹਰ ਹੀ ਵਿਕਣੀ, ਅੰਦਰ ਨਹੀਂ ਵਿਕੂਗੀ, ਤੇ ਸੂਣੀ ਵੀ ਚੰਗੇ ਦਿਨਾਂ ਜਿਆ।
ਠੀਕ ਹੈ ਜੀ। ਠੀਕ ਹੈ। ਤੇ ਹਾਂਜੀ ਹਾਂਜੀ। ਤੇ ਹੁਣ ਬਾਈ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਵੀਰ ਜੀ ਹੁਣ ਪਾਉਣ ਨੂੰ ਭਾਵੇਂ ਸੱਤਰ ਪਾ ਦਈਏ।
ਹਾਂਜੀ।
ਝੋਟੀ ਉਹਨੇ ਇੱਕ ਪੰਜ ਦੀ ਲਈ ਸੀ ਪਹਿਲੇ ਸੂਏ, ਪੈਂਹਠ ਦੀ ਦੇ ਦਈਏ,
ਅੱਛਾ ਜੀ। ਹੋਰ ਛੱਡ ਦਈਏ ਥੋੜੇ ਬਹੁਤ।
ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਛੋਟ ਛਾਟ ਵਿੱਚੋਂ ਕਰ ਦਾਂਗੇ। ਇਹ ਸੂਣਾ ਹੀ ਆ, ਪੈਲੀ ਠੇਕੇ ਤੇ ਲੈਣ ਨੂੰ ਸੌ ਗੁਣਾ ਚੰਗੀ ਏ, ਰੁਪਈਏ ਓਨੇ ਹੀ ਨਾਲ ਦੇ ਜਾਣੇ ਇਹਨੇ।
ਬਿਲਕੁਲ ਸਹੀ ਗੱਲ ਆ। ਲਓ ਜੀ, ਇਹ ਵੀ ਇਹ ਵੀ ਕਮੇਟੀ ਵਾਲਾ ਹਿਸਾਬ ਕਿਤਾਬ ਜੇ, ਬਾਕੀ ਕੋਈ ਵੀਰ ਭਰਾ ਚਲੋ ਸਾਂਭ ਲੂਗਾ ਤੇ ਚਲੋ ਝੋਟੀ ਰੁਪਈਆਂ ਦੀ ਆ।
ਕਮੇਟੀ ਵਾਲਾ ਹਿਸਾਬ ਆ, ਝੋਟੀ ਜੇ ਕੋਈ ਸੇਵਾ ਚੰਗੀ ਕਰ ਗਿਆ ਦੂਣੀ ਹੋ ਜਾਣੀ।
ਤੇ ਦੂਜੇ ਨੰਬਰ ਤੇ ਭਾਜੀ ਇਹ ਕਿਵੇਂ ਆ?
ਇਹ ਵੀ ਮੈਂ ਵੀਰ ਜੀ ਨੀਲੀ ਰਾਵੀ ਦੀ ਮੈਂ ਵਾਂ, ਬਹੁਤ ਜ਼ਿਆਦਾ ਚੰਗੀ ਆ।
ਅੱਛਾ ਜੀ, ਠੀਕ ਆ।
ਦਿਨ ਇਹਦੇ ਰਹਿ ਗਏ ਬਾਰਾਂ ਤੇਰਾਂ।
ਅੱਛਾ ਜੀ,
ਹਾਂਜੀ ਹਾਂਜੀ। ਤੇ ਇਹਦੇ ਵੀ ਦੂਜੇ ਸੂਬੇ ਝੋਟੀ ਨੇ ਸੂਣਾ ਵਾ, ਬਹੁਤ ਚੰਗੀ ਝੋਟੀ ਆ ਵੀ।
ਠੀਕ ਹੈ ਜੀ। ਇਹ ਕਿੰਨੇ ਕੁ ਰਿਕਾਰਡ ਵਾਲੀ ਆ?
ਇਹ ਵੀ ਵੀਰ ਜੀ ਬਾਰਾਂ ਤੇਰਾਂ ਕਿਲੋ ਵਾਲੀ ਝੋਟੀ ਆ, ਕੱਦ ਕੁੱਦ ਬੜਾ ਵੱਡਾ, ਥੋੜੀ ਸਾਂਭੀ ਨੇ ਘੱਟ, ਬਹੁਤ ਚੰਗੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਥਣ ਪਿੱਛੇ ਦੀ ਇਹਦੀ ਫੁੱਲ ਗਰੰਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਥਣਾਂ ਦੀ ਤੇ ਪਿੱਛੇ ਦੀ ਬਾਈ ਦੀ ਫੁੱਲ ਗਰੰਟੀ ਆ ਤੇ ਦਿਨ ਲੈ ਜੂਗੀ ਅਜੇ ਬਾਰਾਂ ਕੁ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਲਊਗੀ। ਤੇ ਥਣ ਥੂਣ ਐਨ ਨੋਕ ਵਾਲਾ ਲੱਗਾ ਪਿਆ ਵਾ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਚੈੱਕ ਕਰ ਸਕਦੇ ਜੇ। ਬਾਕੀ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਇਹਦਾ ਵੀ ਆਪਾਂ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਥਣ ਥੂਣ ਐ ਨੋਕ ਵਾਲਾ ਲੱਗਾ ਪਿਆ ਵਾ ਤੇ ਚੈੱਕ ਕਰ ਸਕਦੇ।
ਪਤਲਾ ਪੂਛ ਮੜੀ।
ਬਾਕੀ ਢਿੱਲਾਂ ਢੁੱਲਾਂ ਵੀ ਜਿਹੜੀਆਂ ਜੀ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜਾਣਾ।
ਬੜੀ ਝੋਟੀ ਚੰਗੀ ਆ ਵੀਰ ਜੀ ਇਹ ਵੀ, ਬਹੁਤ ਹੀ ਚੰਗੀ ਝੋਟੀ ਵੇਖੋ ਜਿੱਦਾਂ ਮਰਜੀ ਤਿਆਰ ਤੋਂ ਹੋ ਕੇ ਵੇਖੋ, ਇੰਨੀ ਬਣਨੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ। ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ।
ਤੇ ਨੀਲੀ ਰਾਵੀ ਝੋਟੀ ਇਹ ਵੀ ਲੱਖੋਂ ਬਾਹਰ ਤਿਆਰ ਹੋ ਕੇ ਵਿਕਣੀ ਆ, ਪਰ ਆਪਾਂ ਅੱਜ ਮੁੱਲ ਨਿੱਕੇ ਨਿੱਕੇ ਕਰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਝੋਟੀ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਹਾਂ ਨਾਲੇ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਅੱਜ ਕਰ ਦਈਏ ਅੰਦਰ।
ਹਾਂਜੀ, ਅੱਸੀ ਦੀ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜਾਂ ਤੋਕੜ ਦੀ ਜੀ ਆਉਂਦੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਗੱਭਣ ਤਿਆਰ ਹੀ ਆ ਤੇ ਪਝੱਤਰ ਹਜ਼ਾਰ ਦੀ ਬਿਲਕੁਲ ਹੀ ਛੋਟ ਹੈ ਤੋਂ ਪਰੇ, ਰੱਬ ਦਾ ਨਾਂ ਹੀ ਤੋਂ ਪਰੇ, ਬਿਲਕੁਲ ਜਾਇਜ਼ ਮੁੱਲ ਪਾਤਾ ਵਾ ਬਾਈ ਨੇ।
ਹਾਂਜੀ, ਤਿਆਰ ਛੋਟ ਹੀ ਹੋਣੀ ਜੇ ਦੋ ਸੌ ਦੋ ਸੌ ਰੁਪਈਆ। ਬੜੀ ਝੋਟੀ ਵੱਡੀ ਆ ਤਾਂ ਜੇ ਸੋਚੀਏ ਤੇ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਆਹ ਤੀਜੇ ਨੰਬਰ ਤੇ ਭਾਜੀ ਕਿਵੇਂ?
ਇਹ ਤੇ ਵੇਖੋ ਵੀਰ ਜੀ ਕਿੱਡਾ ਕੱਦ ਆ ਇਹਦਾ, ਬੜੀ ਵੱਡੀ ਝੋਟੀ ਆ।
ਲਓ ਜੀ, ਕੱਦ ਕਾਠ ਵੱਲੋਂ ਜਿਹੜਾ ਬਹੁਤ ਹੀ ਚੰਗਾ। ਇਹ ਸੂਈ ਆ?
ਸੂਈ ਤਾਜੀ ਏ, ਨੌ ਕਿਲੋ ਬੋਲਾ ਹੀ ਏ, ਮਤਲਬ ਦੁੱਧ ਲਾ ਲਓ ਬੋਲਾ ਲਾ ਲਓ, ਅੱਠ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਆ।
ਹਾਂਜੀ, ਬੜੀ ਵੱਡੀ ਆ, ਕੱਦ ਕੁੱਦ ਬੜਾ, ਚਵਾਈ ਇੱਕ ਨੰਬਰ ਹੋਊ ਇਹਦੀ ਵੀ।
ਇਹ ਸੂਆ ਕਿੰਨਵਾਂ ਸੂਈ?
ਦੂਜਾ ਸੂਈ ਜੇ ਵੀ,
ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ। ਤੇ ਇਹਦੇ ਪਿੱਛੇ ਜਵਾਕ
ਜਵਾਕ ਆ ਜੇ
ਕੱਟਾ ਕੱਟੀ?
ਕੱਟੀ ਜੇ, ਬੜੀ ਵੱਡੀ ਕੱਟੀ ਆ, ਇਹ ਆ ਕਰਨਾ ਪਿਆ।
ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ। ਇਹ ਕਿੰਨਾ ਕੱਢੀ ਜਾਊ ਦੁੱਧ?
ਹਾਂਜੀ, ਆ ਝਾਂਜਰਾਂ ਕਰਕੇ ਮਾੜਾ ਜਿਹਾ ਉਹ ਨਹੀਂ ਲਾਉਂਦੀ।
ਕਿੰਨਾ ਕੱਢੀ ਜਾਊ ਦੁੱਧ?
ਹਾਂਜੀ, ਇਹ ਦੁੱਧ ਵੀ ਜੀ ਬਹੁਤਾ ਨਹੀਂ ਤੇ ਬਾਰਾਂ ਕਿਲੋ ਦੇਈ ਜਾਊਗੀ ਝੋਟੀ ਇਹ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਬਾਰਾਂ ਕੁ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੀ ਜਾਊਗੀ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਆ ਹੁਣੇ ਝਾਂਜਰਾਂ ਪਾਈ
ਤੇ ਬਾਈ ਨੇ ਝਾਂਜਰਾਂ ਪਾਈਆਂ, ਉਹਦੇ ਕਰਕੇ ਥੋੜਾ ਜਿਹਾ
ਵੇਖੋ, ਨਸਲ ਜਾਤ ਬੜੀ ਵਧੀਆ
ਪਿਓਰ ਆ ਗਈ ਆ, ਜੈਡ ਬਲੈਕ ਐ ਮੋਹਰਾ ਨਸਲ ਦੇ ਵਿੱਚ।
ਬੜੀ।
ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਲਓ ਜੀ, ਚੈੱਕ ਕਰ ਨਹੀਂ, ਪੂਛ ਫੜ ਮਾੜੀ।
ਵੇਲ ਦੀ ਬੜੀ ਲੰਮੀ ਝੋਟੀ ਆ, ਜੇ ਕੋਈ
ਲਓ ਜੀ, ਚੈੱਕ ਕਰ ਸਕਦੇ ਬਾਕੀ ਇਹ ਥਣਾਂ ਦਾ ਸਾਈਜ਼ ਵੀ ਚੰਗਾ ਆ ਗਿਆ ਵਾ।
ਵੇਖੂਗਾ ਨਾ ਝੋਟੀ ਛੱਡੂ ਨਾ ਕੋਈ, ਬੜੀ ਚੰਗੀ ਆ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਕੱਦ ਕੋਈ ਆਣ ਕੇ ਇੱਥੇ ਵੇਖੇ ਕਿੱਡਾ ਕੱਦ ਆ।
ਇਹ ਵੀ ਕੋਈ ਚਲੋ ਸੇਵਾ ਵਾਲਾ ਵੀਰ ਲੈ ਜਾਊ, ਦੁੱਧ ਚੰਗਾ ਕੱਢੀ ਜਾਣਾ ਨੇ।
ਬਹੁਤੀ ਸ਼ਕੀਨੀ ਸ਼ਕਾਨੀ ਝੋਟੀ ਦੀ, ਕਹਿਣ ਨੂੰ ਮਾਲਵੇ ਦੀ, ਹਰਿਆਣੇ, ਜਿੱਥੋਂ ਦੀ ਮਰਜ਼ੀ ਕਹਿ ਕੇ ਝੋਟੀ ਵੇਚ ਲਈ, ਪਰ ਆਪਾਂ ਇੱਧਰ ਦੀ ਲਈ ਤੇ ਇੱਧਰੋਂ ਕਹਿ ਕੇ ਵੇਚਣੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ
ਝੋਟੀ ਇਹ ਵੀ ਲੱਖ ਦੀ ਦੇ ਦਈਏ।
ਇਹ ਹਾਂ ਨਾ ਵਾਲੀ ਕਰਨੇ ਅੱਜ ਰੇਟ ਆਪਾਂ।
ਹਾਂ ਨਾ ਵਾਲੀ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਪੂਰੇ ਨੱਬੇ ਹਜ਼ਾਰ ਦੀ ਦੇ ਦਾਂਗੇ, ਛੋਟ ਕਰ ਦਾਂਗੇ ਵਿੱਚੋਂ।
ਹਾਂਜੀ। ਠੀਕ ਹੈ, ਲਓ ਜੀ ਬਣ ਠੀਕ ਹੈ, ਲਓ ਜੀ, ਨੱਬੇ ਹਜ਼ਾਰ ਦੀ ਤੇ ਬਾਰਾਂ ਤੋਂ ਪਲੱਸ ਦੁੱਧ ਦੇਣ ਵਾਲੀ ਝੋਟੀ ਆ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜੇ।
ਬੜੀ ਚੰਗੀ ਝੋਟੀ ਆ, ਸੀਲ ਠੰਡੀ ਵੀ, ਗਾਡਰ ਵਰਗੀ ਸਿੱਧੀ, ਜਵਾਨ ਜੂਨ ਪੂਰੀ ਆ ਝੋਟੀ।
ਤੇ ਕੱਦ ਕਾਠ ਵੀ ਚੰਗਾ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਲ ਦੀ ਵੀ ਬੜੀ ਲੰਮੀ ਆ।
ਪਿਓਰ ਜੈਡ ਬਲੈਕ ਆ ਗਈ ਆ ਤੇ ਵੇਲ ਵੂਲ ਵੀ ਬਹੁਤ ਹੀ ਜ਼ਿਆਦਾ ਤੇ ਕੱਦ ਵਜਨ ਵੀ ਬਹੁਤ ਹੀ ਚੰਗਾ ਵਾ। ਤੇ ਚੌਥੇ ਨੰਬਰ ਤੇ ਨੀਲੀ ਰਾਵੀ ਫੇਰ ਆ ਗਈ।
ਹਾਂਜੀ, ਇਹ ਨੀਲੀ ਰਾਵੀ ਝੋਟੀ ਵੀ ਜੀ, ਇਹ ਵੀ ਦੂਜੇ ਸੂਏ ਸੂਈ ਆ।
ਅੱਛਾ ਜੀ।
ਅੱਠ ਕਿਲੋ ਦੁੱਧ ਦੀ ਤੁਸੀਂ ਚਲੋ ਥਾਪੀ ਤੇ ਮਿਲਦੀ ਆ, ਬੱਚਾ ਇਹਦਾ ਮਰ ਗਿਆ, ਸੱਤ ਕਿਲੋ ਦੁੱਧ ਮੰਨ ਕੇ ਲੈ ਜੇ ਜਿਹੜਾ ਮਰਜੀ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਪਿਓਰ ਨੀਲੀ ਦੀ ਬੱਗੀ ਡਾਂਸ ਵਾਲੀ ਵੇਖ ਲਓ, ਪੰਜ ਕਲਿਆਣੀ ਜੇ ਝੋਟੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਝੋਟੀ ਏ।
ਤੇ ਸੱਤ ਲੀਟਰ ਜਿਹੜਾ ਬਿਲਕੁਲ ਗਰੰਟੀ ਵਾਲਾ ਦੁੱਧ ਤਿਆਰ ਆ। ਉਹ ਤੇਰਾ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਕੋਈ ਮਹੀਨਾ ਡੇਢ ਮਹੀਨਾ ਹੋ ਹੀ ਗਿਆ ਵਾ, ਪਰ ਵੇਖੋ ਝੋਟੀ ਦਾ ਪੁੱਠਾ ਪੱਠਾ ਕਿਦਾਂ ਦਾ ਕਿਦਾਂ ਦੀ,
ਠੀਕ ਠੀਕ ਹੈ, ਠੀਕ ਹੈ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ ਸੂਈ ਨੂੰ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਪੇਟ ਪੂੜੇ ਵੱਲੋਂ ਵੀ ਚੰਗੀ ਆ।
ਬੜੀ ਪਿੱਠ ਪੁੱਠਿਆ ਝੋਟੀ ਦੀ ਕਿ।
ਕਰੋ ਜੀ, ਬਾਕੀ ਕੋਈ ਇਹ ਵੀ ਸੇਵਾ ਵਾਲਾ ਲੈ ਜਾਊ ਤੇ ਚਲੋ ਦੁੱਧ ਥਾਪੀ ਤੇ ਮਿਲਦੀ ਬਾਈ।
ਹਾਂਜੀ ਹਾਂਜੀ, ਥਾਪੀ ਤੇ ਬਹੁਤ ਸੋਹਣੀ ਝੋਟੀ, ਜਾਤ ਨਸਲ ਦੀ ਝੋਟੀ ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ। ਲਓ ਜੀ, ਦੋਵੇਂ ਟਾਈਮ ਬਾਈ ਕਹਿੰਦਾ ਕਿ ਥਾਪੀ ਤੇ ਮਿਲਦੀ ਹੈ ਤੇ ਥਣ ਭਾਂਡਾ ਇਹਨੂੰ ਵੀ ਚੰਗਾ ਲੱਗਾ ਵਾ। ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ ਕੱਲਾ ਕੱਲਾ। ਤੇ ਲਾਗੋਂ ਦਾ ਥਣਾਂ ਦਾ ਸਾਈਜ਼ ਪਿਆ ਵੀ ਚੈੱਕ ਕਰਾਉਂਦੇ ਆਪਾਂ। ਫੜ ਫੜ। ਲਓ ਜੀ, ਚੈੱਕ ਕਰ ਸਕਦੇ ਬਾਕੀ ਥਣਾਂ ਦਾ ਸਾਈਜ਼ ਗੈਪ। ਥਣ ਵੀ ਐਨ ਕੱਲਾ ਕੱਲਾ ਤੇ ਨੋਕ ਵਾਲਾ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀ ਜੀ ਝੋਟੀ ਦਾ ਕਿਤੇ ਬੱਚਾ ਹੁੰਦਾ ਸਿਰ ਤੇ, ਇਹ ਵੀ ਇੱਕ ਪੰਜ ਦੀ ਦੇਣੀ। ਵੇਖੋ ਕਿੱਡੀ ਸੋਹਣੀ ਆ ਮਗਰ, ਹਨਾ, ਪੁੱਠਾ ਪੱਠਾ ਕਿੱਡਾ ਟਾਪ ਦਾ, ਥਣ ਕੱਲਾ ਕੱਲਾ ਲੱਗਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਕੋਈ ਸ਼ੱਕ ਨਹੀਂ ਆ।
ਹੁਣ ਪਝੱਤਰ ਦੀ ਦੇ ਦਈਏ,
ਕਰ ਦਈਏ ਇਹ ਵੀ ਜਾਇਜ਼ ਜੀ।
ਸੱਤਰ ਹਜ਼ਾਰ ਪੂਰੇ ਦੇ ਦਾਂਗੇ, ਛੋਟ ਛਾੜ ਵਿੱਚ ਹੋ ਜੂਗੀ ਇਹਦੇ ਵੀ।
ਠੀਕ ਹੈ, ਠੀਕ ਹੈ। ਲਓ ਜੀ, ਸੱਤਰ ਹਜ਼ਾਰ ਚ ਵੀ ਬਾਈ ਕਹਿੰਦਾ ਕਿ ਛੋੜ ਛੱਪਾ ਜ਼ਰੂਰ ਕਰਾਂਗੇ, ਬਿਲਕੁਲ ਹੀ ਲੇਟ ਜੇ ਰੇਟ।
ਬਹੁਤ ਝੋਟੀ ਚੰਗੀ ਆ। ਝੋਟੀਆਂ ਹੈ ਲੱਖੋਂ ਬਾਹਰ ਵਾਲੀਆਂ ਸਾਰੀਆਂ, ਪਰ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ ਹਾਂਜੀ।
ਆਹ ਛੋਟੇ ਛੋਟੇ ਮੁੱਲ ਆ ਅੱਜ, ਹੈ ਸਾਰੇ ਲੱਖੋਂ ਅੰਦਰ ਹੀ ਰਹਿਣਗੇ, ਬਾਹਠ ਹਜ਼ਾਰ ਤੋਂ ਲੈ ਕੇ ਤੇ ਲੱਖੋਂ ਅੰਦਰ ਹੀ ਸਾਰੇ।
ਠੀਕ ਹੈ ਜੀ। ਤੇ ਇਹ ਬਾਈ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਲੋਹੀ ਝੋਟੀ ਆ, ਸ਼ਕੀਨੀ ਵੇਖੋ ਝੋਟੀ ਦੀ, ਕਾਹਨੂੰ ਗੱਲਾਂ।
ਆ ਗਈ ਲੋਹੀ ਅੱਗੇ। ਇਹ ਕਿੱਦਾਂ ਭਾਜੀ?
ਤੇਰਾਂ ਕਿਲੋ ਦੀ ਗਰੰਟੀ ਝੋਟੀ ਦੀ, ਬਿਲਕੁਲ ਤਿਆਰ ਝੋਟੀ ਆ। ਹਫਤਾ ਲੈ ਜੇ, ਸੱਤ ਅੱਠ ਦਿਨ ਲੈ ਜੇ ਜਾਂ ਦੋ ਹਜ਼ਾਰ ਦਿਨ ਉਧਰ ਉਧਰ ਹੀ ਸੂਪੇ, ਹਨਾ, ਮਤਲਬ ਦਸਾਂ ਦਿਨਾਂ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮੱਝ ਲੋਹੀ ਤੇ ਜ਼ਮੀਨ ਰੋਹੀ ਜਾਂਦੇ ਕਰਮਾਂ ਨਾਲ ਮਿਲਦੀ ਆ।
ਬਹੁਤ ਜ਼ਿਆਦਾ ਸ਼ਕੀਨੀ ਝੋਟੀ ਦੀ।
ਤੇ ਚੈੱਕ ਕਰ ਸਕਦੇ ਜੀ, ਬਾਕੀ ਸਿੰਗਲ ਹੱਡੀ ਆ। ਇਹ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ। ਇਹ ਦੂਜਾ ਸੂਆ ਸੂਣਾ ਇਹਨੇ ਵੀ?
ਦੂਜਾ ਦੂਜਾ ਵਿੱਚ ਸੂਆ ਸੂਣਾ।
ਠੀਕ। ਲਓ ਜੀ, ਇਹ ਵੀ ਦੂਜਾ ਸੂਆ ਸੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਆ, ਤੇਰਾਂ ਚੌਦਾਂ ਲੀਟਰ ਵਾਲੀ ਆ।
ਵੇਖੋ ਬੰਦਰ ਝੋਟੀ ਕਿੱਡੀ ਸੋਹਣੀ ਆ ਝੋਟੀ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਕਹਿਣ ਇਹਨੂੰ ਭਾਵੇਂ ਹਰਿਆਣੇ ਦੀ ਕਹਿ ਕੇ, ਜਿੱਥੋਂ ਦੀ ਮਰਜ਼ੀ ਕਹਿ ਕੇ ਵੇਚ ਲਓ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਕੱਦ ਕਾਠ 'ਚ ਹੈ ਵੀ ਸਿੰਗਲ ਹੱਡੀ ਤੇ ਥਣ ਇਹਨੂੰ ਵੀ ਕੱਲਾ ਹੀ ਕੱਲਾ ਲੱਗਾ ਪਿਆ। ਅੱਗੇ ਨਾ ਵਾਜੀ ਕਿਸੇ 'ਚ।
ਪਿੱਛੇ ਵੇਖੀ ਜਾਂਦਾ।
ਹਾਂ,
ਡੰਗਰ ਤੁਹਾਨੂੰ ਬਾਹਰ ਫੋਨ ਤੋਂ ਡਰਦੇ ਆ, ਭਾਵੇਂ ਡੰਗਰ ਡੁੰਗਰ ਆ ਗਏ ਆ,
ਲਓ ਜੀ, ਚੈੱਕ ਕਰ ਸਕਦੇ। ਬਾਕੀ ਆ ਵੀ ਹਵਾਨੇ ਹੁਵਾਨੇ ਦੀਆਂ ਸਫਾਈਆਂ ਜਿਹੜੀਆਂ
ਹੂੰ।
ਫੋਨ ਤੋਂ ਡਰਦੇ ਆ ਡੰਗਰ ਕਈ, ਘਰੋਂ ਘਰੋਂ ਨਹੀਂ ਕੱਢੇ ਹੁੰਦੇ,
ਬਹੁਤ ਹੀ ਆ ਗਈਆਂ ਵਾ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਗਿੱਟ ਗਿੱਟ ਦੇ ਹਿਸਾਬ ਨਾਲ ਥਣ ਆ। ਵੇਖੋ ਧਿਆਨ
ਡਰ ਗਈ।
ਡਰਦੇ ਹੀ ਫੋਨ ਤੋਂ ਬਹੁਤਾ ਡਰਦੇ ਆ।
ਕੋਈ ਨੀ, ਕੋਈ ਨੀ।
ਨਹੀਂ, ਉਹ ਪੂਛ ਫੜੀ ਨਾ ਨਾਲੇ ਪਿੱਛੋਂ ਨਾ, ਉਹਦੇ ਕਰਕੇ ਡਰਦੀ।
ਅੱਛਾ ਅੱਛਾ। ਹੋਰ ਇਹ ਬਾਕੀ ਵੀ ਦੀ ਝੋਟੀ ਨਾ ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਇਹਦੀ ਵੀ, ਜਿਹੜਾ ਡੰਗਰ ਦਵਾਂਗੇ ਆਪਾਂ ਭਾਵੇਂ ਕੋਈ ਆਨਲਾਈਨ ਮੰਗਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਹਫਤਾ ਕੁ ਖੜਦੀ ਆ ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਉਹ ਵੀ ਕਵਰ ਕਰ ਜਾਣੀਆਂ ਹਫਤੇ ਤੱਕ।
ਬੜੀ ਝੋਟੀ ਚੰਗੀ ਹੈ ਵੀ।
ਤੇ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਇਹਨੇ ਭਰਿਆ ਪਹਿਲਾਂ ਨੇ, ਤੇ ਚਲੋ ਕੋਈ ਸੇਵਾ ਵਾਲਾ ਲੈ ਜੂ ਤੇ ਦੁੱਧ ਇਹਨੇ ਫਿਰ ਚੰਗਾ ਭਰੀ ਜਾਣਾ।
ਇਹਦਾ ਸ਼ਕੀਨੀ ਦਾ ਮੁੱਲ ਨਹੀਂ ਆ ਤੇਜ਼ੀ ਚ ਆਪਾਂ ਇੱਕ ਪੰਦਰਾਂ ਪੰਦਰਾਂ ਦੀਆਂ ਝੋਟੀਆਂ ਦੇ ਨਾਲ ਦੀਆਂ ਵੇਚੀਆਂ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਇਹਦਾ ਮੁੱਲ?
ਹੁਣ ਝੋਟੀ ਦਾ ਮੁੱਲ ਭਾਵੇਂ ਇੱਕ ਪੰਜ ਭਾਵੇਂ ਲੱਖ ਕਰੀਏ, ਜਿਹੜੀ ਦੇਣੀ ਆ ਨਾ ਛਿਆਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਪਚਾਨਵੇਂ ਦੀ ਦੇ ਦਾਂਗੇ, ਦੋ ਸੌ ਰੁਪਇਆ ਛੋੜ ਹੋ ਜੂ, ਪਰ ਝੋਟੀ ਜ਼ਿਆਦਾ ਹੀ ਚੰਗੀ ਕੋਈ ਆ।
ਹਾਂਜੀ ਹਾਂਜੀ, ਪਚਾਨਵੇਂ ਦੀ ਕਰਦੀ ਯਾਰ। ਠੀਕ ਹੈ, ਠੀਕ ਹੈ। ਲਓ ਜੀ,
ਪੈਰਾਂ ਤੇ ਮਾਰੋ ਇਹਦੇ ਵੇਖੋ, ਪਿਓਰ ਲੋਹੀ ਆ ਤੇ
ਲੋਹੀ ਲੋਹੀ ਆ ਗਈ।
ਹੂੰ।
ਐ ਸ਼ਕੀਨੀ ਇੱਕ ਕਿੰਨੀ ਆ, ਉਦਾਂ ਬਹੁਤ ਠੰਡੀ ਆ।
ਇਹ ਵੀ ਕਰਮ ਵਾਲਾ ਪਸ਼ੂ ਹੁੰਦਾ। ਲਓ ਜੀ, ਇਹ ਵੀ ਚਲੋ ਸੌ ਚ ਇੱਕ ਹੀ ਹੁੰਦਾ ਵਾ ਤੇ ਚੱਕ ਲਓ ਇਹ ਵੀ ਮਿੰਟੋ ਮਿੰਟ। ਬਿਲਕੁਲ ਜਾਇਜ਼ ਰੇਟ ਇਹਦਾ ਵੀ ਪਾਤਾ ਬਾਈ ਨੇ ਪਚਾਨਵੇਂ ਹਜ਼ਾਰ ਤੇ ਤੇਰਾਂ ਚੌਦਾਂ ਲੀਟਰ ਵਾਲੀ ਝੋਟੀ ਆ।
ਆ ਵੀ ਵੱਛੀ ਜ਼ਿਆਦਾ ਹੀ ਚੰਗੀ, ਜਿਹੜੀ ਵੱਛੀ ਮਗਰ ਆਈ ਆ ਨਾ ਉਹ ਕਿਤੇ ਕਾਹਨੂੰ ਗੱਲਾਂ, ਉਹਦਾ ਹੀ ਨਹੀਂ ਮੁੱਲ ਕੋਈ, ਸਾਂਭਣੀ ਵਾਲੀ ਵੱਛੀ ਵੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਜੇ, ਛੇ ਦੰਦ ਵੱਛੀ ਏ ਤੇ ਤੇਰਾਂ ਕਿਲੋ ਦੁੱਧ ਹੋਣਾ ਇਹ ਥੱਲੇ।
ਅੱਛਾ ਜੀ,
ਹਾਂਜੀ, ਦੁੱਧ ਸਤਾਰਾਂ ਦੇ ਜੇ, ਸੋਲਾਂ ਦੇ ਜੇ, ਹਫ਼ਤੇ ਖੰਡ ਦੀ ਸੂਈ ਜੇ ਵੀ।
ਤੇ ਜਵਾਕ ਇਹਦੇ ਪਿੱਛੇ?
ਜਵਾਕ ਆ ਵੱਛੀ ਜੇ ਬੜੀ ਚੰਗੀ, ਵੇਖੋ ਬੂਥੀ ਬਾਤੀ ਕ੍ਰੋਸ ਵੈਰ ਆ, ਬਹੁਤ ਚੰਗੀ,
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਬਾਕੀ ਕੱਦ ਕਾਠ ਜਿਹੜਾ ਚੰਗਾ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਆ ਤੇ ਥਣ ਥੁਣ ਵੀ ਐਨ ਗੁਲਾਬੀ ਆ ਗਿਆ ਤੇ ਕੱਲਾ ਕੱਲਾ ਥਣ। ਇਸ ਟਾਈਮ ਮੌਕੇ ਤੇ ਜਿਹੜਾ ਤੇਰਾਂ ਲੀਟਰ ਦੁੱਧ ਤਿਆਰ ਆ ਤੇ ਚਲੋ ਕੋਈ ਸੇਵਾ ਵਾਲਾ ਲੈ ਦੁੱਧ ਬਾਈ ਕਹਿੰਦਾ ਕਿ ਪੰਦਰਾਂ ਸੋਲਾਂ ਲੀਟਰ ਇਹਨੇ ਭਰੀ ਜਾਣਾ ਵਾ।
ਬਹੁਤ ਜ਼ਿਆਦਾ ਝੋਟੀ ਚੰਗੀ ਹੈ,
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜਿਹੜੇ ਬੋਦੀ ਵਾਲੀ ਆ ਗਈ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਬਾਕੀ ਥਣਾਂ ਦਾ ਸਾਈਜ਼ ਵੀ ਚੰਗਾ ਆ ਗਿਆ। ਚਲੋ ਦਿਖਾਓ।
ਕਿੱਧਰੋਂ?
ਬਹੁਤ ਜ਼ਿਆਦਾ ਝੋਟੀ ਚੰਗੀ।
ਚੁਕਾਈ ਮੜੀ ਲੱਤ ਜੀ ਦੀ ਪਰਾਂ ਨੂੰ।
ਖਾਣ ਖਾਣੇ
ਆਹੋ।
ਲਓ ਜੀ, ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਉਹ ਵੀ ਚੰਗੀ ਆ ਗਈਆਂ ਤੇ ਚਲੋ ਇਹ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ।
ਬਹੁਤ ਜ਼ਿਆਦਾ, ਇਹ ਤਾਂ ਫਲਾ ਕੇ ਤੇ ਬੜੇ ਮੋਟੇ ਬਣ ਜਾਂਦੇ ਆ ਤੇ ਜਿਹੜੇ ਲੰਮੇ ਹੋ ਜਾਂਦੇ ਆ। ਚੁਆਈ ਵੀ ਇੱਕ ਨੰਬਰ ਆ।
ਠੀਕ ਹੈ ਜੀ।
ਹਾਂਜੀ, ਮੁੱਲ ਵੀ ਜੀ ਇਹ ਦੇਣ ਨੂੰ ਪੈਂਹਠ ਹਜ਼ਾਰ ਦੀ ਦੇ ਦਈਏ,
ਤੇ ਇਹਦਾ ਬਾਈ ਜੀ ਮੁੱਲ ਫਿਰ ਪੈਂਹਠ ਦੀ ਕਰਦੀ, ਇਹ ਵੀ ਇਹ ਵੀ ਕਰਦੀ ਅੰਦਰ।
ਇਹ ਜਾਇਜ਼ ਹੀ ਕਰਦੀ, ਸੱਠ ਦੀ ਦੇ ਦਈਏ, ਦੋ ਹੀ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਾ ਬਸ ਉੜਦੀਆਂ ਵਾਲੇ ਮੁੱਲ ਜੇ, ਦਸ ਹਜ਼ਾਰ ਦੀ ਤੇ ਵੱਛੀ ਮਗਰ ਤੇ, ਤੇ ਬਾਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਐ ਵਧੀਆ ਦੇ ਦੇਣਾ, ਕੋਈ ਗਰਮੀ ਨਹੀਂ ਮਨਾਉਣੀ ਵੈਰ ਨੇ।
ਠੀਕ ਹੈ। ਲਓ ਜੀ, ਸਤਵੰਜਾ ਹਜ਼ਾਰ ਦੀ ਤੇ ਬਿਲਕੁਲ ਜਾਇਜ਼ ਮੁੱਲ ਆ ਤੇ ਸੋਲਾਂ ਸਤਾਰਾਂ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਹ ਵੱਛੀ ਜੇ ਮਗਰ
ਤੇ ਆਜੋ ਬਾਈ, ਜਵਾਕ ਵੀ ਦਿਖਾ ਦਿੰਨੇ ਆਪਾਂ। ਆਹ ਵਾਲਾ ਇਹਦਾ ਫੀਮੇਲ ਕਾਫ ਜੇ ਪਿੱਛੇ, ਇਹ ਵੀ ਚਲੋ ਚੰਗੇ ਸੀਮਨ ਦੀ ਆ ਗਈ ਆ। ਚੈੱਕ ਕਰ ਸਕਦੇ ਤੁਸੀਂ ਇਹ ਵੀ। ਠੀਕ ਹੈ ਜੀ।
ਤੇ ਆ ਗਿਆ ਬਾਈ ਦੁੱਧ ਦਾ ਡਰਮ।
ਤੁਹਾਨੂੰ ਵੀਰ ਜੀ ਪਤਾ ਹਰ ਵੀਡੀਓ 'ਚ ਇੱਕ ਵੱਛੀ ਆਪਾਂ ਕੁਆਲਿਟੀ ਦੀ ਵੱਡੀ ਪਾਈ ਦੀ ਪਾਈ ਦੀ ਫਾਰਮ ਵਾਲੀ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਗੱਭਣ ਆ?
ਹਾਂਜੀ ਹਾਂਜੀ ਹਾਂਜੀ, ਗੱਭਣ ਆ ਵੱਛੀ, ਦੁੱਧ ਦੇ ਵੀ ਪੈਂਤੀ ਤੋਂ ਚਾਲੀ ਲੀਟਰ ਦੀ ਗਰੰਟੀ, ਫਾਰਮ 'ਚੋਂ ਵੱਛੀ ਆਈ ਆ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਬਰੂਡ ਦੀ ਵੱਛੀ ਬਹੁਤ ਟੌਪ ਦੀ।
ਲਓ ਜੀ, ਇਹ ਸੂਆ ਕਿੰਨਵਾਂ ਸੂਗੀ?
ਸੂਆ ਦੂਜਾ, ਛੇ ਦੰਦ, ਕੰਨੀਆਂ ਖਲੋਤੀਆਂ ਨੇ, ਜਿਹੜਾ ਮਰਜ਼ੀ ਚੈੱਕ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਛੇ ਦੰਦ ਜੇ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਤਗੜਾ ਐਨ ਦੁੱਧ ਦਾ ਡਰਮ ਹੀ ਆ।
ਤੇ ਪਰ ਆ ਵੇਖੋ ਹਾਥੀ ਆ ਗਏ, ਕੁਆਲਿਟੀ ਵੀ ਫੁੱਲ, ਇਹ ਨਹੀਂ ਵੀ ਕੁਆਲਿਟੀ ਨਹੀਂ, ਪੂਰੀ ਕੁਆਲਿਟੀ ਹੈ।
ਲਓ ਜੀ, ਫੇਸ ਕੁਆਲਿਟੀ ਇਹ ਵੀ ਬੋਦੀ ਵਾਲੀ ਆ ਗਈ।
ਤੇ ਉੱਤੋਂ ਦਿਖਾਓ ਕਿਆ ਬਾਤਾਂ ਨੇ।
ਲਓ ਜੀ, ਚੈੱਕ ਕਰ ਸਕਦੇ ਜੇ, ਬਾਕੀ ਬਹੁਤ ਹੀ ਬਾ ਕਮਾਲ ਆ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਤੇ ਪੰਡਾਂ ਪਾ ਜਾਣੀਆਂ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਦਸ ਬਾਰਾਂ ਦਿਨ ਲੈ ਜਾਣੇ ਅਜੇ।
ਦਸ ਬਾਰਾਂ, ਠੀਕ ਹੈ।
ਹਾਂਜੀ, ਪਰ
ਲਓ ਜੀ, ਦਸ ਬਾਰਾਂ ਦਿਨਾਂ 'ਚ ਖੜਦੀ ਆ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣੀ ਪਈ ਆ ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਦੇ।
ਕਿਆ ਹੀ ਬਾਤਾਂ ਨੇ ਇਹਨੇ, ਕੁਆਲਿਟੀ ਵੇਖੋ ਕਿਦਾਂ ਵੈਰ।
ਲਓ ਜੀ, ਫਾਰਮ ਵਾਲੀ ਵੈੜ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਥਣ ਵੀ ਐਨ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਤੇ ਗੁਲਾਬੀ ਥਣ ਆ ਗਿਆ, ਉਹ ਵੀ ਦਿਖਾਉਂਦੇ ਆ ਤੇ ਨਾੜਾਂ ਨੂੜਾਂ ਵੀ ਦਿਖਾਉਂਦੇ ਲਾਗੇ ਤੋਂ ਆਪਾਂ ਜ਼ਰੂਰ ਤੁਹਾਨੂੰ।
ਅੱਛਾ ਕੀ ਕੋਈ ਨਹੀਂ, ਰੁਪਈਏ ਦਾ ਸ਼ੱਕ ਨਹੀਂ ਕਰ ਸਕਦਾ ਅਗਲਾ।
ਹਾਂਜੀ ਹਾਂਜੀ। ਲਓ ਜੀ, ਚੌਹਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਹੀ ਲੱਗਾ ਪਿਆ ਹਿਸਾਬ ਨਾਲ ਥਣ।
ਨਸ਼ੀ ਗਾਈ ਟਰਾਲੀ ਆ ਕੇ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗਿਆ ਤੇ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ।
ਬਾਕੀ ਵੀਰ ਜੀ ਜੇ ਕੋਈ ਸ਼ੱਕ ਕੱਢ ਜੇ ਨਾ ਮੇਰੀ ਵੱਛੀ 'ਚ, ਜਾਂ ਕੋਈ ਥਣ ਬਾਈ ਸ਼ਈ ਜਾਂ ਕੋਈ ਗੱਲ ਬਾਤ, ਕੋਈ ਪਲੀ ਨਹੀਂ ਹੈਗੀ ਜਾਂ ਕੋਈ ਛਿੱਗੀ ਨਹੀਂ ਹੈਗੀ ਵੱਛੀ, ਤੇ ਦੁੱਧ ਵੀ ਜਿੰਨਾ ਮੈਂ ਕਿਹਾ ਓਨਾ ਦਊਗੀ।
ਹਾਂਜੀ, ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਹਾਂਜੀ,
ਸ਼ੱਕ ਮਤਲਬ ਰੁਪਈਏ ਦਾ ਨਹੀਂ ਕੱਢ ਸਕਦਾ, ਵੇਖੋ ਪੱਥਰ ਵਾਂਗੂ ਪਲੀ ਆ।
ਠੀਕ ਹੈ, ਠੀਕ ਹੈ ਜੀ। ਇਹ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ, ਉਹ ਵੀ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਕਿ ਉਹ ਵੀ ਸਾਰੀਆਂ ਕਵਰ ਕਰੂ।
ਤੇ ਬਾਕੀ ਬੂਥੀ ਵੇਖੋ, ਆਖੋ ਫਰਕੜੀ ਹੋ ਚਲੋ, ਬੂਥੀ ਵੇਖੋ,
ਕੋਈ ਨਹੀਂ, ਕੋਈ ਨਹੀਂ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਇਸ ਕੁਆਲਿਟੀ ਕਿਆ ਬਾਤਾਂ ਨੇ, ਪੂਰੀ ਕੁਆਲਿਟੀ ਦੀ ਵੱਛੀ ਆ ਕੇ।
ਠੀਕ ਹੈ, ਠੀਕ ਹੈ ਜੀ। ਤੇ
ਮੈਂ ਕਹਿੰਦਾ ਵੀ ਇਹੋ ਜਿਹੀ ਚੀਜ਼ ਇੱਕੋ ਹੀ ਘਰ 'ਚ ਰੱਖੀ ਹੋਏ ਨਾ, ਇੱਕੋ ਹੀ ਆ ਰਬਟੀ ਆ ਕੇ, ਇਹ ਆ ਸਾਰੀ ਬਾਨੀ ਆ ਵੱਛੀ ਅਜੇ।
ਬਾਕੀ ਆ ਜਿਹੜੀਆਂ ਢਿੱਲਾਂ ਢੁੱਲਾਂ ਵਾ ਤੁਹਾਨੂੰ ਆ ਚੈੱਕ ਕਰ ਸਕਦੇ, ਇਹ ਸਾਰੀਆਂ ਕਵਰ ਕਰਦੀਆਂ ਜੇ ਕਰਮ ਵਾਲੀਆਂ। ਠੀਕ ਹੈ, ਠੀਕ ਹੈ। ਲਓ ਜੀ, ਉਨੀ ਹੀ ਅੱਗੇ ਤੇ ਉਨੀ ਪਿੱਛੇ ਨੂੰ ਹੋ ਜਾਣਾ ਤਿਆਰ ਇਹਨੇ।
ਹਾਂਜੀ,
ਇਹਦਾ ਬਾਈ ਜੀ ਕੀ ਕਰਨਾ ਮੁੱਲ?
ਅੱਗੇ ਨੂੰ ਇਹੋ ਜਿਹੀਆਂ ਦਾ ਮੁੱਲ ਵੀ ਜੀ ਤੁਹਾਨੂੰ ਪਤਾ ਹੀ, ਅੱਗੇ ਵੇਚੀਆਂ ਵੱਛੀਆਂ।
ਹਾਂਜੀ
ਇਹ ਤਾਂ ਮੈਂ ਕਹਿੰਦਾ ਵੀ ਕੋਈ ਬੰਦਾ ਸ਼ੌਕੀਨ ਜਿਹਨੇ ਘਰ ਬਹਿ ਰੱਖਣੀ ਨਾ, ਇੱਕੋ ਹੀ ਰੱਖ ਛੱਡੇ ਨਾ।
ਹਾਂਜੀ,
ਬਾਕੀ ਸਾਊ ਇੰਨੀ ਆ, ਕਿਆ ਹੀ ਬਾਤਾਂ ਨੇ, ਤੇ ਪੱਥਰਾਂ ਵਾਂਗੂ ਪਲੀ ਆ, ਹਾਈਟ ਹੂਟ ਵੀ ਫੁੱਲ ਆ।
ਠੀਕ ਹੈ ਜੀ। ਕੋਈ ਸ਼ੱਕ ਨਹੀਂ, ਚਲੋ ਸਾਂਭੀ ਕੇ ਚੰਗੀ ਹੈ ਵੀਰ ਭਰਾ ਨੇ।
ਇੱਕ ਤੀਹ ਦੀ ਦੇ ਦਈਏ ਵੱਛੀ। ਉਦਾਂ ਚਲੋ ਬਾਜ਼ਾਰ ਅਗਲਾ ਦੋਵਾਂ ਮਹੀਨਿਆਂ ਤੱਕ ਇਹ ਵੱਛੀਆਂ ਦੋ ਦੋ ਦੀਆਂ ਵਿਕਣੀਆਂ, ਬੱਲੇ ਮੰਡੀ ਆ ਗਈਆਂ ਢਾਈ ਢਾਈ ਤਿੰਨ ਤਿੰਨ ਦੀਆਂ ਵੱਛੀਆਂ ਵਿਕੀਆਂ, ਪਰ ਆਪਾਂ ਜਿਹੜੀ ਵੱਛੀ ਆ ਨਾ ਹੁਣ ਪੰਜੀ ਦੇ ਦਈਏ।
ਇੱਕ ਤੀਹ ਦੀ। ਹਾਂਜੀ ਹਾਂਜੀ। ਇੱਕ ਪੰਜੀ ਦੀ ਇਹ ਵੀ ਹਾਂ ਨਾ ਹੀ ਕਰ ਦਈਏ।
ਹਾਂਜੀ, ਵੀਹ ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ, ਟਿਕਟਾਂ ਵਾਂਗੂ ਵੱਛੀ ਵਿਕੂਗੀ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਤੇ ਪੈਂਤੀ ਪਲੱਸ ਵਾਲੀ ਵੈੜ ਆ। ਕੋਈ ਚਲੋ ਵੀਰ ਭਰਾ ਸੇਵਾ ਵਾਲੀ ਤੇ ਵੱਧ ਵੀ ਦੁੱਧ ਚ ਹੋ ਸਕਦਾ ਵਾ।
ਕੋਈ ਵੱਛੀ ਦਰਸ਼ਨ ਕਰਕੇ ਵੇਖੇ, ਕੋਈ ਛੱਡੂਗਾ ਨਹੀਂ ਦਰਸ਼ਨ ਕਰਕੇ ਵੱਛੀ।
ਬਿਲਕੁਲ ਸਹੀ ਗੱਲ ਆ ਜੀ, ਵੀਡੀਓ ਤੋਂ ਡਬਲ ਦਿਖੂਗੀ ਇੱਥੇ ਆ ਗਏ।
ਹੁਣ ਹਾਂਜੀ ਹਾਂਜੀ, ਵੀਡੀਓ ਤਾਂ ਡਬਲ ਦਿਖੂਗੀ, ਇਹ ਗੱਲ ਪੱਕੀ ਆ।
ਤੇ ਹਾਂਜੀ, ਆਹ ਬਾਈ ਕਿਵੇਂ ਆ?
ਇਹ ਵੀ ਵੈਰ ਵੀਡੀ ਚਲੋ ਜਿਹਨੇ ਘਰ ਕੋ ਰੱਖਣੀ ਆ, ਜਿਹਨੂੰ ਅੱਗੇ ਆਸ ਹੋ ਜੂਗੀ ਵੀ ਪੰਜਵਾਂ ਮਹੀਨਾ ਨਹੀਂ ਜਾਣ ਡਿਆ ਜੇ, ਤੇ ਦੁੱਧ ਅਗਲਿਆਂ ਛੱਡਤਾ ਸੀ, ਚਲੋ ਚੂਣ ਖੁਣੋਂ ਹੀ ਛੱਡ ਛੁੱਟਿਆ ਉਹਨੇ, ਤੇ ਗਾਈਆਂ ਤੁਹਾਨੂੰ ਪਤਾ ਛੱਡਦੀਆਂ ਨਹੀਂ ਹੁੰਦੀਆਂ।
ਹਾਂਜੀ। ਅੱਛਾ ਜੀ। ਠੀਕ ਆ। ਹਾਂਜੀ ਹਾਂਜੀ।
ਤੇ ਬੰਦੇ ਇਹ ਵੀ ਖਾਸ ਕੋਈ ਆਈ ਆਪਣੇ ਚੈੱਕਅਪ ਇੱਥੇ ਆਣ ਕੇ ਕਰਾ ਲਈ, ਕੋਈ ਆਪਣਾ ਇੱਕ ਦੋਵਾਂ ਦਿਨਾਂ ਦਾ ਸਾਨੂੰ ਚੈੱਕ ਕਰਾ ਕੇ ਫੋਨ ਕਰਾ ਲੇ ਜਿਹੜਾ ਕੋਈ ਆਨਲਾਈਨ ਖਾਂਦਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਨਹੀਂ ਤਾਂ ਭਾਵੇਂ ਆਪਣਾ ਡਾਕਟਰ ਲਾਏ, ਸਾਨੂੰ ਕੋਈ ਇਹ 'ਚ ਡਰ ਖਤਰਾ ਨਹੀਂ।
ਹਾਂਜੀ ਹਾਂਜੀ।
ਹਾਂਜੀ, ਦੂਜੇ ਸੂਏ ਸੂਣੀ ਜੇ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਵੀ ਦਸ ਕਿਲੋ ਆਰਾਮ ਨਾਲ, ਤੁਹਾਨੂੰ ਪਤਾ ਗਾਈਆਂ ਜਿੰਨੀ ਸੇਵਾ ਦੇ ਹੁੰਦੀਆਂ, ਦਸ ਕਿਲੋ ਦੇਈ ਜਾਊਗੀ ਆਰਾਮ ਨਾਲ, ਬਹੁਤਾ ਨਹੀਂ ਮੈਂ ਕਹਿਣਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਗੱਭਣ ਜੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਹੈ ਵੀ ਕ੍ਰੋਸ ਦੇ ਵਿੱਚ, ਤੇ ਚਲੋ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ, ਤੇ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ ਇਹਨਾਂ ਨੂੰ।
ਕ੍ਰੋਸ ਵੈਰ, ਬਾਕੀ ਠੰਡੀ ਠੁੰਡੀ ਫੁੱਲ ਆ। ਬਾਕੀ ਜਦੋਂ ਬਣ ਉਦੋਂ ਤੱਕ ਸੇਵਾ ਹੋ ਗਈ ਨਾ ਕਿ ਸੇਵਾ ਵਾਲੇ ਕੋਲ ਚਲ ਗਈ, ਵੱਛੀ ਡੂਲੀ ਹੋ ਜਾਣੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਕ੍ਰੋਸ ਪਸ਼ੂ ਦਾ ਜਿਹੜਾ ਬਹੁਤ ਹੀ ਵਾਧਾ ਹੁੰਦਾ ਵਾ, ਇੱਕ ਫੈਟ ਕੁਆਲਿਟੀ ਵੀ ਚੰਗੀ, ਤੇ ਬਾਕੀ ਵੀਰ ਕਹਿੰਦਾ ਕਿ ਦੇ ਵੀ ਆਪਾਂ ਬਿਲਕੁਲ ਹੀ ਭਾਅ ਦੇ ਨਾਲ ਹੀ ਦੇਣੀ ਆ।
ਡੰਗਰ ਵੀ ਜੀ ਆਪਾਂ ਨਫੇ ਵਾਲੇ ਹੀ ਦੇਣੇ ਆ। ਜੇ ਮੱਝ ਦਿੱਤੀ ਆ ਪੰਜਾਂ ਛੇ ਮਹੀਨੇ ਦੀ ਗੱਭਣ, ਉਹ ਵੀ ਦੂਣ ਪਾਊਗੀ।
ਹਾਂਜੀ। ਪਾਊਗੀ ਪਾਊਗੀ ਬਿਲਕੁਲ।
ਤੇ ਇਹ ਵੀ ਵੱਛੀ ਆਪਾਂ
ਕਮੇਟੀਆਂ ਹੀ ਆ ਗਏ, ਕਮੇਟੀਆਂ ਪਾ ਦੇਣੀਆਂ ਅੱਜ।
ਇਹ ਵੀ ਵੱਛੀ ਤੇਈ ਹਜ਼ਾਰ ਦੀ ਦੇ ਦਈਏ,
ਤੇਈ ਦੀ ਇਹ ਵੀ ਹਾਂ ਨਾ ਹੀ ਕਰ ਦਈਏ।
ਪੂਰੇ ਵੀਹ ਹਜ਼ਾਰ ਦੀ ਵੱਛੀ ਦਵਾਂਗੇ, ਚਾਲੀ ਦੀ ਵਿਕੂਗੀ।
ਠੀਕ ਹੈ। ਲਓ ਜੀ, ਵੀਹ ਹਜ਼ਾਰ ਦੀ ਤੇ ਬਾਈ ਕਹਿੰਦਾ ਕਿ ਚਾਲੀ ਦੀ ਵਿਕੂ, ਕੋਈ ਚਾਰ ਮਹੀਨੇ ਸਾਂਭ ਲਊਗਾ ਤੇ।
ਹਾਂਜੀ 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 ਬਾਕੀ ਜਿਹਨੇ ਚੋਣ ਨੂੰ ਲੈਣੀ ਉਹਦੇ ਵਾਸਤੇ ਵੀ ਬੜੀ ਚੰਗੀ ਜੇ। ਉਹ ਕੋਈ ਪੱਠੇ ਪਾਉ ਵਾਸਤੇ ਹੋਊਗੀ ਨਾ, ਮੈਨੂੰ ਦੁੱਧ ਆਉਣ ਵਾਲਾ ਘਰ ਆ ਨਾ, ਤੇ ਥੋੜੇ ਜਿਹੇ ਮੁੱਲ ਜਾਂ ਛੋਟ ਛਾੜ ਇੱਚੋਂ ਹੀ ਹੋ ਜਾਊਗੀ।
ਠੀਕ ਹੈ, ਠੀਕ ਹੈ ਜੀ। ਆਸ ਹੋਊਗੇ ਵੀ ਦੁੱਧ ਆਉਣ ਵਾਲਾ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ। ਲਓ ਜੀ, ਛੋੜ ਬਾਈ ਕਹਿੰਦਾ ਕਿ ਇਹਦੇ ਵਿੱਚੋਂ ਵੀ ਕਰਾਂਗੇ, ਤੇ ਬਿਲਕੁਲ ਚਲੋ ਜਾਇਜ਼ ਮੁੱਲ ਪਾਏ ਆ ਬਾਈ ਨੇ ਸਾਰੇ, ਐਨ ਮੰਡੀ ਵਾਲਾ ਮਾਹੌਲ ਬਣਾਇਆ ਪਿਆ ਵਾ ਬਾਈ ਨੇ ਘਰੇ।
ਪਸ਼ੂ ਵੇਖ ਲਓ, ਬਾਕੀ ਮੈਂ ਚੋਣਾ ਹੀ ਆ ਮੇਰੇ ਵੱਲੋਂ ਤੇ ਮੈਂ ਆਪਣੇ ਵੱਲੋਂ ਵਧੀਆ ਲਿਆਂਦੇ। ਚਲੋ ਕੋਈ ਕੱਚਾ ਵਾ ਕੋਈ ਪੱਕਾ ਵੱਖਰੀ ਗੱਲ ਆ, ਪਰ ਭਾਅ ਵੀ ਉਸ ਹਿਸਾਬ ਨਾਲ ਕੀਤੇ ਆ, ਕੱਚਿਆਂ ਦੇ ਕੱਚੇ ਹਿਸਾਬ ਨਾਲ ਭਾਅ ਕੀਤੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਉਹ ਗੱਭਣ ਮ- ਝੋਟੀ ਆ, ਤੋਕੜ ਗੱਭਣ ਆ, ਤੇ ਉਹਨੇ ਦੀ ਕੱਲੀ ਤੋਕੜ ਪੰਜ ਕਿਲੋ ਵਾਲੀ ਨਹੀਂ ਦਿੰਦਾ ਜਿੱਦੀ ਝੋਟੀ ਆ ਉਹ।
ਨਹੀਂ ਦਿੰਦਾ, ਨਹੀਂ ਦਿੰਦਾ, ਸਹੀ ਗੱਲ ਹੈ। ਹਾਂਜੀ ਹਾਂਜੀ।
ਹਾਂਜੀ।
ਲਓ ਬਾਈ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਪਾਤੇ ਆ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।